ये माल गर्म होता है ना, इसलिए खुला छोड़ देते हैं थोड़ा, जब ठंडा होता है भी ढक देते हैं इसको। तो सारी मक्खी बैठती है ना, साग तक अपने स्वाद की तरह ढक रखा है सारा माल, इसलिए कि इसको वो ना हो।
ਬੀਐਚਓ ਸਾਹਿਬ, ਕੱਲ੍ਹ ਅਸੀਂ ਫੈਕਟਰੀਆਂ ਚੈੱਕ ਕੀਤੀਆਂ ਅਲੱਗ-ਅਲੱਗ ਸ਼ਹਿਰ ਦੀਆਂ, ਜਿਨ੍ਹਾਂ ਦੇ ਵਿੱਚ ਪੈਟੀਜ਼ ਬਣਦੀ, ਭੁਜੀਆ ਬਣਦਾ, ਤੇ ਉਹਨਾਂ ਦੇ ਇੰਨਾ ਗੰਦ ਸੀ ਨਾ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੂੰ ਹੂੰ। ਅਹ ਪਹਿਲੇ ਤਾਂ ਮੈਂ ਹੁਸ਼ਿਆਰਪੁਰ ਦੇ ਸਾਰੇ ਨਿਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਚਾਹੂੰਗਾ। ਅਸੀਂ ਇਸ ਜਿਹੜੇ ਵੀ ਤੁਸੀਂ ਕੰਪਲੇਂਟ ਆਉਂਦੀ ਹੈ ਜਾਂ ਕੋਈ ਵੀ ਹੁੰਦਾ ਆ, ਅਸੀਂ ਇਹਦੇ ਲਈ ਹਮੇਸ਼ਾ ਹੀ ਨੋਟ ਕਰ ਲੈਂਦੇ ਆ ਔਰ ਸਾਡੇ ਵੱਲੋਂ ਛੇਤੀ ਤੋਂ ਛੇਤੀ ਕਾਰਵਾਈ ਕਰਨ ਦੀ ਤਿਆਰੀ ਕਰ ਲਿੱਤੀ ਜਾਂਦੀ ਹੈ। ਸਾਡੇ ਵੱਲੋਂ ਸਾਰਾ ਪਲਾਨ ਆਊਟ ਵੀ ਕਰ ਚੁੱਕਾ ਹੈ। ਅਸੀਂ ਹੁਣ ਸਾਰੇ ਏਰੀਆ, ਈਵਨ ਅਸੀਂ ਦੂਰ ਦਾ ਇਲਾਕਿਆਂ 'ਚ ਵੀ ਜਾ ਕੇ, ਸਾਡੀ ਜਿਹੜੀ ਮੁਹਿੰਮ ਸਟਾਰਟ ਹੋ ਚੁੱਕੀ ਹੈ। ਕਈ ਜਗ੍ਹਾ ਤੇ ਅਸੀਂ ਦਹੀਂ ਦੇ ਸੈਂਪਲ, ਪਨੀਰ ਦੇ ਸੈਂਪਲ, ਘਿਓ ਦੇ ਸੈਂਪਲ, ਸ਼ਹਿਦ ਦੇ ਸੈਂਪਲ ਤੱਕ ਵੀ ਅਸੀਂ ਫੜ ਕੇ ਤੇ ਸੈਂਪਲਿੰਗ ਲਈ ਭੇਜ ਦਿੱਤੇ ਗਏ ਹੈ। ਇਦਾਂ ਅਸੀਂ ਕਰਿਆਨੇ ਸਟੋਰ ਵੀ ਚੈੱਕ ਕਰ ਰਹੇ ਹਾਂ। ਇਦਾਂ ਅਸੀਂ ਹੋਰ ਵੀ ਜਿਹੜੇ ਜਿਹੜੇ ਵੀ ਸਾਨੂੰ ਫੂਡ ਸਟੱਫ ਦੇ ਰਿਲੇਟਡ ਹੈਗੇ ਆ, ਉਹਦੇ ਚੈਕਿੰਗ ਅਭਿਆਨ ਜਿਹੜਾ ਜਾਰੀ ਹੈਗਾ, ਕਿਉਂਕਿ ਸਾਡਾ ਫੈਸਟੀਵਲ ਸੀਜ਼ਨ ਵੀ ਆਉਣ ਵਾਲਾ ਆ। ਉਹਦੇ ਲਈ ਅਸੀਂ ਪਹਿਲੇ ਤਿਆਰੀਆਂ ਕੱਸ ਲਈਆਂ ਔਰ ਸਾਡੇ ਸਾਰੇ ਜਿਹੜੇ ਆ ਮੁਲਾਜ਼ਮ ਹੈਗੇ ਆ, ਜਿਹੜੇ ਐਫਐਸਓ ਹੈਗੇ ਆ, ਉਹ ਪੂਰੀ ਤਿਆਰੀ ਦੇ ਨਾਲ ਲੱਗੇ ਹੋਏ ਆ, ਤਾਂ ਕਿ ਜਿੱਥੇ ਜਿੱਥੇ ਵੀ ਸਾਨੂੰ ਕੋਈ ਲੱਗੇਗਾ, ਅਸੀਂ ਉਹਦੇ ਅਗੇਂਸਟ ਕਾਰਵਾਈ ਕਰਾਂਗੇ, ਕਿਉਂਕਿ ਅਸੀਂ ਸਾਰਿਆਂ ਨੂੰ ਚਾਹੁੰਦੇ ਆ ਕਿ ਜਿੰਨੇ ਵੀ ਸਾਡੇ ਦੁਕਾਨਦਾਰ ਹੈਗੇ ਆ, ਉਹ ਜਿਹੜਾ ਐਕਟ ਹੈਗਾ ਸਾਡਾ ਫੂਡ ਸੇਫਟੀ ਐਕਟ, ਉਹਨੂੰ ਪੂਰੀ ਤਰ੍ਹਾਂ ਨਿਭਾਣ, ਉਹਦੇ ਤੋਂ ਅਗੇਂਸਟ ਨਾ ਜਾਣ। ਜੇ ਤੇ ਉਹ ਨਿਭਾਣਗੇ ਅੱਛੀ ਤਰ੍ਹਾਂ ਤੇ ਅਸੀਂ ਵੀ ਉਹਨਾਂ ਦੇ ਨਾਲ ਹੋਵਾਂਗੇ। ਸਾਡਾ ਕੋਈ ਡਰਾਉਣ ਦਾ ਨਹੀਂ ਹੈਗਾ। ਅਸੀਂ ਲੋਕਾਂ ਲਈ ਹੈ, ਅਸੀਂ ਲੋਕਾਂ ਦੀ ਸੇਫਟੀ ਲਈ ਹੈ, ਤਾਂ ਕਿ ਉਹਨਾਂ ਦੀ ਸਿਹਤਮੰਦ ਰਹੇ, ਤੇ ਜਿਹੜਾ ਕੋਈ ਉਹ ਕਾਨੂੰਨ ਨੂੰ ਨਹੀਂ ਮੰਨੇਗਾ ਤੇ ਅਸੀਂ ਉਹਦੇ ਅਗੇਂਸਟ ਕਾਰਵਾਈ ਵੀ ਕਰਾਂਗੇ।